ਸਾਡੀ ਜ਼ਮੀਨ ਨੂੰ ਤੇ ਸ਼ਮਸ਼ਾਨ ਘਾਟ ਨੂੰ ਇੱਕ ਰੋਡ ਜਾਂਦੀ ਸੀਗੀ, ਜਿਹਨੂੰ ਤਕਰੀਬਨ ਪੱਕਾ ਬਣੇ ਹੋਏ 20 ਸਾਲ ਹੋ ਗਏ ਆ।
ਲੈ ਕੇ ਆਏ ਆ। ਇਹਨਾਂ ਨੇ 50-50 ਸਾਲ ਦੀਆਂ ਜਿਹੜੀਆਂ ਸਰਕਾਰੀ ਜ਼ਮੀਨਾਂ, ਪੰਚਾਇਤੀ ਜ਼ਮੀਨਾਂ ਜਿਹੜੀਆਂ ਉਹ ਨੱਪੀਆਂ।
ਜ਼ਮੀਨ ਦੇ ਵਿੱਚ ਜਿਹੜੀ ਦੋ ਸੜਕਾਂ ਬਣਾ ਦਿੱਤੀਆਂ,
ਇਹਨਾਂ ਦੀ ਫਸਲ ਪੱਕੀ ਕਣਕ 'ਚ। ਇੰਨੇ ਬੰਦੇ ਨੇ ਸਰ ਮੁੱਕਰ ਜੇ ਤੇ 100 ਵਾਰ ਮੁੱਕਰ ਜੇ। ਇਸ ਬੰਦੇ ਨੇ ਸਾਡੇ ਝੋਨੇ ਵਾਰੀ ਇਹ ਗੱਲ ਕੀਤੀ ਸੀ ਕਿ ਤੁਸੀਂ
ਤੇ ਕਣਕ ਦੇ ਵਿੱਚ ਇਹਨਾਂ ਨੇ ਮਿੱਟੀ ਪਾ ਦਿੱਤੀ ਹੈ। ਉਧਰ ਪਿਛਲੇ ਪਾਸੇ ਕੱਲ੍ਹ ਇਹਨਾਂ ਨੇ ਨਾਲੇ ਦਾ ਕੰਮ ਲਗਾਇਆ ਸੀ, ਜਿਹਦੇ ਕਰਕੇ ਪਾਣੀ ਫਿਰ
ਸਰ, ਕੀ ਨਾਮ ਆ ਔਰ ਕਿਹੜਾ ਪਿੰਡ ਹੈ, ਕੀ ਮਸਲਾ ਹੈ?
ਮੇਰਾ ਨਾਮ ਰਾਹੁਲ ਸ਼ਰਮਾ ਹੈ ਜੀ। ਪਿੰਡ ਦਾ ਨਾਮ ਰਮਕਾਲਵਾਂ ਹੈ। ਤੇ ਮਸਲਾ ਇਹ ਹੈ ਜੀ ਕਿ ਇੱਕ ਸਾਡੀ ਜ਼ਮੀਨ ਨੂੰ ਤੇ ਸ਼ਮਸ਼ਾਨ ਘਾਟ ਨੂੰ ਇੱਕ ਰੋਡ ਜਾਂਦੀ ਸੀਗੀ, ਜਿਹਨੂੰ ਤਕਰੀਬਨ ਪੱਕਾ ਬਣੇ ਹੋਏ 20 ਸਾਲ ਹੋ ਗਏ ਆ ਔਰ ਰੋਡ ਬੜੀ ਵਧੀਆ ਸੀਗੀ, ਕਿਤੋਂ ਕੋਈ ਟੁੱਟੀ ਨਹੀਂ ਸੀਗੀ, ਬਿਲਕੁਲ ਮੈਟਲਿੰਗ ਸੀਗੀ, PWD ਨੇ ਰੋਡ ਬਣਾਈ ਸੀ। ਤੇ ਲੇਕਿਨ ਮੌਜੂਦਾ ਸਰਪੰਚ ਨੇ ਆਪਣੇ ਪਰਸਨਲ ਕਿਸੇ ਬੰਦੇ ਦੇ ਬੈਨੀਫਿਟ ਵਾਸਤੇ ਉਹ ਰੋਡ ਨੂੰ ਤੋੜਤਾ। ਤੋੜ ਕੇ ਉਹਦੀ ਨਿਸ਼ਾਨਦੇਹੀ ਕਰਵਾਈ ਗਈ। ਨਿਸ਼ਾਨਦੇਹੀ ਕਰਵਾ ਕੇ ਸਾਨੂੰ ਕਹਿੰਦੇ ਕਿ ਜਿਹੜੀ ਰੋਡ ਹੈ, ਇਹ ਕਾਗਜ਼ਾਂ ਦੇ ਵਿੱਚ 27.5 ਫੁੱਟ ਹੈ। ਅਸੀਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ 27.5 ਫੁੱਟ ਰੋਡ ਹੈ, ਤੁਸੀਂ ਬਣਾਓ। ਇਹਨਾਂ ਨੇ 27.5 ਫੁੱਟ ਜਿੱਲੇ ਰੋਡ ਬਣਾਈ, ਲੇਕਿਨ ਉਹ ਕਿੱਲੇ ਦੀ ਵੱਟ ਤੇ ਜਾ ਕੇ ਰੋਡ ਘਟ ਜਾਂਦੀ ਹੈ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਇੱਕ ਪੁਆਇੰਟ ਤੇ ਆ ਕੇ ਇਹਨਾਂ ਨੇ ਕਹਿ ਦਿੱਤਾ ਕਿ ਇਹ ਰੋਡ ਜਿਹੜੀ ਹੈ, ਇਹ ਤੁਹਾਡੀ ਜ਼ਮੀਨ ਦੇ ਵਿੱਚੋਂ ਨਿਕਲਦੀ ਹੈ, ਜਿੱਥੇ ਮੌਕੇ ਤੇ ਪਹਿਲੇ ਜ਼ਮੀਨ ਬਣਾਈ ਗਈ ਹੈ, ਅੱਜ ਤੋਂ 20 ਸਾਲ ਪਹਿਲੇ ਜਿੱਥੇ ਬਣੀ ਹੈ, ਉੱਥੇ ਰੋਡ ਗਲਤ ਹੈ। ਇਹਨਾਂ ਨੇ ਉਹਦਾ ਕੁਝ ਹਿੱਸਾ JCB ਨਾਲ ਪੁੱਟ ਕੇ ਉੱਥੇ ਨਾਲਾ ਬਣਾ ਦਿੱਤਾ। ਜਿਸ ਬੰਦੇ ਨੂੰ ਫਾਇਦਾ ਪਹੁੰਚਾਉਣਾ ਸੀਗਾ, ਉਹਨੂੰ 7.5 ਫੁੱਟ ਦੀ ਕੜ ਬਣਾ ਕੇ ਦੇ ਦਿੱਤੀ ਇੱਕ ਸਾਈਡ ਦੇ ਉੱਪਰ, ਜੋ ਕਿ ਤੁਸੀਂ ਦੇਖ ਹੀ ਲਈ ਹੈ ਕਿਸ ਤਰੀਕੇ ਨਾਲ ਉਹ ਕੜ ਬਣੀ ਹੋਈ ਹੈ। ਉਹਦੇ ਵਿੱਚ ਤੁਹਾਨੂੰ ਸੜਕ ਦੀਆਂ ਪੁਰਾਣੀ ਦੀਆਂ ਲੇਅਰਾਂ ਨਜ਼ਰ ਆ ਰਹੀਆਂ। ਉਹ ਸੜਕ ਪੁੱਟ ਕੇ ਰੋਡ ਬਣਾਈ ਗਈ। ਜਿਸ ਵੇਲੇ ਮਸਲਾ ਮੇਰੀ ਜ਼ਮੀਨ ਦਾ ਆ ਜਾਂਦਾ ਹੈ, ਉੱਥੇ ਇੱਕ ਸਾਈਡ ਪੱਕੀ ਰੋਡ ਅੱਜ ਵੀ ਮੌਜੂਦ ਹੈ, ਦੂਸਰੀ ਸਾਈਡ ਇਹਨਾਂ ਨੇ ਇੱਕ ਹੋਰ 27.5 ਫੁੱਟ ਰੋਡ ਮੇਰੀ ਜ਼ਮੀਨ ਦੇ ਵਿੱਚੋਂ ਕੱਢ ਦਿੱਤੀ ਹੈ। ਮੈਂ ਤੇ ਸਿਰਫ ਇੰਨਾ ਇਨਸਾਫ ਚਾਹਨਾ ਕਿ ਜਿਹੜੀ ਮੇਰੀ ਜ਼ਮੀਨ ਦੇ ਵਿੱਚ ਇੱਕ ਰੋਡ ਆਲਰੇਡੀ ਸਰਕਾਰੀ ਮੌਜੂਦ ਹੈ, ਉਹਨੂੰ ਤਾਂ ਮੈਂ ਪੁੱਟ ਨਹੀਂ ਸਕਦਾ, ਨਾ ਮੈਂ ਉਹਨੂੰ ਹਿਲਾ ਸਕਦਾ। ਤੇ ਮੇਰੀ ਤੇ ਇਹੀ ਦਰਖਾਸਤ ਹੈ ਕਿ ਇਸ ਰੋਡ ਨੂੰ ਕਿਸੇ ਵੀ ਤਰੀਕੇ ਨਾਲ ਮੈਂ ਕੱਲ SDO ਨੂੰ ਫੋਨ ਕੀਤਾ ਸੀਗਾ।
ਸੰਬੰਧਿਤ ਮਹਿਕਮੇ ਨੂੰ
SDO ਨੇ ਮੈਨੂੰ ਕਿਹਾ ਕਿ ਤੁਸੀਂ ਵੀਡੀਓ ਪਾ ਦਿਓ। ਮੈਂ ਉਹਨਾਂ ਨੂੰ ਵੀਡੀਓ ਪਾਈਆਂ, ਲੇਕਿਨ ਅੱਜ ਸਵੇਰੇ ਜਿਸ ਵੇਲੇ ਉਹਨਾਂ ਨੂੰ ਮੈਂ ਚਾਰ ਵਾਰੀ ਫੋਨ ਕਰ ਚੁੱਕਾ, ਉਹ ਕੋਈ ਵੀ ਫੋਨ ਦਾ ਜਵਾਬ ਉਹਨਾਂ ਨੇ ਮੈਨੂੰ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ ਐਕਸੀਅਨ ਸਾਹਿਬ ਨੂੰ ਫੋਨ ਕੀਤਾ, ਐਕਸੀਅਨ ਸਾਹਿਬ ਨੇ ਮੇਰਾ ਫੋਨ ਚੁੱਕਿਆ। ਐਕਸੀਅਨ ਸਾਹਿਬ ਨੂੰ ਮੈਂ ਕੰਪਲੇਂਟ ਲਿਖਾਈ, ਉਹਨਾਂ ਨੇ ਕਿਹਾ ਅਸੀਂ ਬੰਦੇ ਭੇਜਨੇ ਆ। ਔਰ ਮੈਂ ਉਹਨਾਂ ਨੂੰ ਆਲਰੇਡੀ ਇਨਫੋਰਮ ਕਰਤਾ ਸੀਗਾ ਕਿ ਮੈਂ ਇਹ ਰਿਪੋਰਟ ਜਿਹੜੀ ਹੈ, ਇਹ ਤੁਹਾਡੀ ਡਿਊਟੀ ਹੈ ਰੋਡ ਨੂੰ ਦੇਖਣਾ, ਕਿਉਂਕਿ ਇਹ ਤੁਹਾਡੀ ਪ੍ਰਾਪਰਟੀ ਹੈ, ਮੇਰੀ ਪ੍ਰਾਪਰਟੀ ਨਹੀਂ ਹੈ।
ਤੇ ਤੁਸੀਂ ਆ ਕੇ ਇੱਥੇ ਕੋਈ ਨਾ ਕੋਈ ਇਹਦੇ ਖਿਲਾਫ ਕੋਈ ਨਾ ਕੋਈ ਜੋ ਵੀ ਹੈ ਬਣਦੀ ਕਾਰਵਾਈ ਕਰੋ, ਤੇ ਜਾਂ ਮੇਰੀ ਜ਼ਮੀਨ ਦੇ ਵਿੱਚ ਮੈਨੂੰ ਆਪਣੀ ਜ਼ਮੀਨ ਪੂਰੀ ਕਰਨ ਦਾ ਮੌਕਾ ਦਿੱਤਾ ਜਾਏ ਕਿ ਉੱਥੋਂ ਜ਼ਮੀਨ ਆਪਣੀ ਖਾਲੀ ਕਰਾ ਲਓ। ਤੇ ਲੇਕਿਨ ਹਜੇ ਤੱਕ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਹੋਈ।
ਤੁਹਾਡੇ ਵੱਲੋਂ ਫਸਲ ਬੀਜੀ ਗਈ ਸੀਗੀ?
ਮੈਂ ਫਸਲ ਬੀਜੀ ਦੀ ਸੀਗੀ, ਜਿੱਦਾਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ, ਮੇਰੀ ਕਣਕ ਜੰਮੀ ਦੀ ਹੈ ਤੇ ਕਣਕ ਦੇ ਵਿੱਚ ਇਹਨਾਂ ਨੇ ਮਿੱਟੀ ਪਾ ਦਿੱਤੀ ਹੈ। ਉਧਰ ਪਿਛਲੇ ਪਾਸੇ ਕੱਲ੍ਹ ਇਹਨਾਂ ਨੇ ਨਾਲੇ ਦਾ ਕੰਮ ਲਗਾਇਆ ਸੀ, ਜਿਹਦੇ ਕਰਕੇ ਪਾਣੀ ਫੇਰ ਮੇਰੀ ਜ਼ਮੀਨ ਦੇ ਵਿੱਚ ਪਿਆ, ਵਿੱਚ ਵਿੱਚ ਕੁਛ ਹਿੱਸਿਆਂ 'ਚ ਮੇਰੀ ਜ਼ਮੀਨ ਜਿਹੜੀ ਆ ਉਹ ਉੱਥੋਂ ਵੀ ਖਰਾਬ ਹੋਈ ਹੈ। ਔਰ ਮੋਰ ਓਵਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੱਲ੍ਹ ਨੂੰ ਜਦੋਂ ਇੱਥੇ ਸੜਕ ਪੱਕੀ ਸੀਗੀ, ਉਸ ਵੇਲੇ ਵੀ ਪਾਣੀ ਓਵਰਫਲੋ ਕਰਦਾ ਸੀ। ਹੁਣ ਤੇ ਇਹਨਾਂ ਨੇ ਆਲਰੇਡੀ ਜਿਹੜੀ ਆ ਉਹ ਕੂਲ ਕੋਲੋਂ ਡਾਊਨ ਜਗ੍ਹਾ ਰੱਖਤੀ ਹੈ। ਮੈਨੂੰ ਇਹ ਵੀ ਕੰਪਲੇਂਟ ਹੈ ਕਿ ਕੱਲ੍ਹ ਨੂੰ ਅਗਰ ਬਰਸਾਤ ਦੇ ਵਿੱਚ ਜਾਂ ਸਰਦੀਆਂ ਦੇ ਵਿੱਚ ਜ਼ਿਆਦਾ ਬਾਰਿਸ਼ ਹੁੰਦੀ ਹੈ, ਓਵਰਫਲੋ ਹੋ ਕੇ ਪਾਣੀ ਮੇਰੀ ਜ਼ਮੀਨ 'ਚ ਜਾਏਗਾ ਤੇ ਉਹਦਾ ਨੁਕਸਾਨ ਦਾ ਜ਼ਿੰਮੇਵਾਰ ਕੌਣ ਹੋਏਗਾ?
ਸਰਕਾਰ ਤੇ ਕੀ?
ਇਹਦੇ ਬਾਰੇ ਜੀ ਤੁਸੀਂ ਸੰਬੰਧਿਤ ਆਪਣੇ ਸਰਪੰਚ ਸਾਹਿਬ ਨੂੰ ਪੁੱਛ ਸਕਦੇ ਹੋ, ਠੀਕ ਹੈ ਜੀ, ਉਹਨਾਂ ਨੂੰ ਪੁੱਛੋ, ਤੁਹਾਨੂੰ ਜ਼ਿਆਦਾ ਵਧੀਆ ਐਕਸਪਲੇਨ ਕਰ ਦੇਣਗੇ ਵੀ ਉਹਨਾਂ ਨੇ ਸੜਕ ਕਿਉਂ ਤੋੜੀ, ਕਿਉਂ ਇੱਥੇ ਨਾਲਾ ਬਣਾਇਆ ਔਰ ਉਹਨਾਂ ਨੂੰ ਕਿੰਨੇ ਪਾਵਰ ਦਿੱਤੀ, ਉਹਨਾਂ ਕੋਲ ਕਿਹੜੇ ਕਾਗਜ਼ ਹੈ ਜਿਹੜੇ ਉਹ ਸੜਕ ਤੋੜ ਕੇ ਤੇ ਨਵੀਂ ਬਣਾ ਸਕਦੇ। ਜਿੱਥੋਂ ਤੱਕ ਮੇਰੀ ਨੌਲੇਜ ਹੈ, ਇਹ ਤੇ ਐਕਟ ਹੀ ਕੋਈ ਨਹੀਂ ਹੈ ਕਿ ਪੰਚਾਇਤ ਕੋਲ ਕੋਈ ਪਾਵਰ ਨਹੀਂ ਹੈ ਸਰਕਾਰੀ ਸੜਕ ਨੂੰ ਤੋੜ ਕੇ ਤੇ ਨਵੀਂ ਸੜਕ ਬਣਾਉਣ ਦਾ। ਉਹ ਸ਼ਾਇਦ ਮੋਗੇ ਦੀ ਗੱਲ ਹੈ, ਉੱਥੇ ਆਪਣਾ ਕੋਈ ਸੜਕ ਮਾੜੀ ਬਣੀ ਸੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਰਡਰ ਕੀਤੇ, ਉਹਦੀ ਇਨਕੁਆਇਰੀ ਹੋਈ ਤੇ ਸੜਕ ਦੁਬਾਰਾ ਬਣਾਈ ਗਈ।
ਹੁਣ ਕੀ ਮੰਗ ਕਰਦੇ?
ਮੈਂ ਤੇ ਇਹੀ ਮੰਗ ਕਰਨਾ ਕਿ ਠੀਕ ਹੈ ਜੀ, ਜੋ ਮੈਟਲਿੰਗ ਦੀ ਰੋਡ ਪਹਿਲੇ ਬਣੀ ਸੀਗੀ, ਚਲੋ ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ। ਮੈਂ ਤੇ ਕਹਿੰਦਾ ਇਸ ਰੋਡ ਨੂੰ ਵੀ ਦੁਬਾਰਾ ਮੈਟਲਿੰਗ ਦਾ ਬਣਾਇਆ ਜਾਏ ਤੇ ਜਿੱਥੇ ਅੱਗੇ ਸੜਕ ਆਂਦੀ ਹੈ, ਜਾਂ ਤਾਂ ਉਹਨੂੰ ਪੁੱਟ ਲਿਆ ਜਾਏ ਤੇ ਜਾਂ ਉਹਨੂੰ ਜਿੱਦਾਂ ਵੀ ਹੈਗਾ ਉਹਨੂੰ ਬਹਾਲ ਕੀਤਾ ਜਾਏ ਤੇ ਜਿਹੜੀ ਮੇਰੀ ਜ਼ਮੀਨ ਦੇ ਵਿੱਚ ਫਾਲਤੂ ਮਿੱਟੀ ਪਾਈ ਹੈ, ਇਹਨੂੰ ਚੁਕਾਇਆ ਜਾਏ, ਕਿਉਂਕਿ ਇਹ ਬਿਲਕੁਲ ਗੈਰ ਕਾਨੂੰਨੀ ਹੈ। ਦੋ ਸੜਕਾਂ ਮੇਰੀ ਜ਼ਮੀਨ ਦੇ ਵਿੱਚ ਕਿੱਦਾਂ ਹੋ ਸਕਦੀਆਂ?
ਨਹੀਂ, ਬਿਨਾਂ ਕੀ ਮੰਗ ਕਰਦੇ?
ਉਹ ਤੇ ਦੇਖੋ ਜੀ, ਉਹ ਪ੍ਰਸ਼ਾਸਨ ਦੇਖੇਗਾ, ਆਪਣੇ ਆਪ ਦੇਖੇਗਾ ਕਿ ਜੋ ਵੀ ਉਹਨਾਂ ਨੇ ਕੀਤਾ, ਉਹ ਕਿਹਦੇ ਇਸ਼ਾਰੇ ਤੇ ਕੀਤਾ, ਕਿਉਂ ਕੀਤਾ ਹੈ, ਕਿਸ ਕਰਕੇ ਕੀਤਾ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ।
ਕਿਸ ਤਰ੍ਹਾਂ ਦੇ
ਸਾਡਾ ਜ਼ਿਆਦਾ ਕੋਈ ਇਨਸਾਫ ਨਹੀਂ ਹੈ, ਪਤਾ, ਇਨਸਾਫ ਤੇ ਸਾਨੂੰ ਮਿਲਣਾ ਨਹੀਂ, ਇਸ ਪਿੰਡ ਚੋਂ ਤੇ ਨਹੀਂ ਮਿਲਣਾ। ਉਹਦਾ ਕਾਰਨ ਇਹ ਹੈ ਕਿ ਇੱਥੇ ਸਿਲੈਕਟਿਵ ਨਿਸ਼ਾਨਦੇਹੀਆਂ ਹੋ ਰਹੀਆਂ, ਜਿੱਥੋਂ ਦਿਲ ਕਰਦਾ ਉੱਥੇ ਨਿਸ਼ਾਨਦੇਹੀ ਕਰਾ ਦਿੰਦੇ ਆ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇਸ ਪਿੰਡ ਦੇ ਵਿੱਚ ਤੁਸੀਂ ਵੀ ਲੰਘ ਕੇ ਆਏ ਹੋ, ਤੁਸੀਂ ਦੇਖਿਆ ਪਿੱਛੋਂ ਜਿੱਥੋਂ ਤੁਸੀਂ ਆਏ ਹੋ 16 ਫੁੱਟ ਦੀ ਸੜਕ ਸੀਗੀ। ਉਸ ਤੋਂ ਬਾਅਦ ਤੁਸੀਂ ਅੱਗੇ ਆਏ ਹੋ, ਜਿਹੜੀ ਕਾਗਜ਼ਾਂ ਦੇ ਵਿੱਚ 22 ਫੁੱਟ ਹੈ, ਲੇਕਿਨ ਮੌਕੇ ਦੇ ਉੱਪਰ 15 ਫੁੱਟ ਵੀ ਨਹੀਂ। ਠੀਕ ਹੈ ਜੀ, ਮੇਰੇ ਘਰ ਨੂੰ ਜਿਹੜਾ ਰਸਤਾ ਜਾਂਦਾ ਉਹ ਵੀ 22 ਫੁੱਟ ਹੈ, ਉਹ ਵੀ ਮੌਕੇ ਤੇ 22 ਫੁੱਟ ਨਹੀਂ। ਮੈਂ ਤਾਂ ਸਿਰਫ ਇੰਨਾ ਕੁਐਸਚਨ ਪੁੱਛਣਾ ਚਾਹੁੰਦਾ ਵੀ ਇਹ ਜਿਹੜੀ 27.5 ਫੁੱਟ ਰੋਡ ਹੈ, ਇਹਦਾ ਬੈਨੀਫੀਸ਼ੀਅਰੀ ਕੌਣ ਹੈ ਜੀ? ਕਿ ਇਹ ਜਿਹੜਾ ਸਾਡਾ ਜਿਹੜੀ ਮੌਕੇ ਤੇ ਇਸ ਲਈ ਅਸੀਂ ਵੀ ਇਸ ਪਿੰਡ ਦੇ ਵਿੱਚ ਮੇਰੇ ਤਾਇਆ ਜੀ 30 ਸਾਲ ਸਰਪੰਚ ਰਹੇ ਆ, ਮੇਰੇ ਮਦਰ 5 ਸਾਲ ਸਰਪੰਚ ਰਹੇ ਆ, ਮੇਰਾ ਭਰਾ ਫੇਰ 5 ਸਾਲ ਰਿਹਾ, ਤਕਰੀਬਨ 40 ਸਾਲ ਸਰਪੰਚੀ ਅਸੀਂ ਕੀਤੀ ਹੈ। 10-15 ਸਾਲ, 20 ਸਾਲ ਹੋਰ ਵੀ ਸਾਡੇ ਪਿੰਡ ਦੇ ਜਿਹੜੇ ਬੰਦੇ ਆ, ਉਹਨਾਂ ਨੇ ਸਰਪੰਚੀ ਕੀਤੀ ਆ, ਪਰ ਅਸੀਂ ਕਦੀ ਵੀ ਇਹ ਚੀਜ਼ ਨਹੀਂ ਦੇਖੀ। ਇਸ ਪਿੰਡ ਨੂੰ ਚਾਰੋਂ ਤਰਫ ਫਿਰਨੀ ਲੱਗਦੀ ਹੈ 22 ਫੁੱਟ, ਉਹ ਕਢਾਤੀਆਂ, ਉੱਥੇ ਪਿੱਲਰ ਲਵਾਤੇ, ਲੇਕਿਨ ਨਾ ਉੱਥੇ ਕੋਈ ਮਿੱਟੀ, ਨਾ ਉੱਥੇ ਕੋਈ ਕਾਰਵਾਈ, ਨਾ ਕੁਝ ਕੀਤਾ ਜਾ ਰਿਹਾ ਉੱਥੇ। ਇੱਥੇ ਬਹਾਨਾ ਰੱਖਿਆ ਜਾ ਰਿਹਾ ਕਿ ਸਟੇਡੀਅਮ ਹੈ ਜੀ, ਸਟੇਡੀਅਮ ਹੈ। ਜਿਹੜੀ ਸਟੇਡੀਅਮ ਦੀ ਆਪਣੀ ਐਂਟਰੈਂਸ ਹੈ, ਉਹ ਤੇ 10 ਫੁੱਟ ਵੀ ਹੈ ਨਹੀਂ। ਪਿੱਛੋਂ ਜਿੱਥੋਂ ਆਣਾ ਘੁੰਮ ਕੇ, ਜਿੱਥੇ, ਠੀਕ ਹੈ ਜੀ, ਸਾਡੀ ਇੱਥੇ ਘੱਟੋ ਘੱਟ 150-200 ਕਿੱਲਾ ਜ਼ਮੀਨ ਹੈ ਪਿੰਡ ਦੀ, ਠੀਕ ਹੈ ਜੀ। ਇਸ ਜ਼ਮੀਨ ਦੇ ਵਿੱਚੋਂ ਕੋਈ ਇੱਥੋਂ ਕੰਬਾਈਨ ਨਹੀਂ ਲੰਘ ਸਕਦੀ, ਕਿਉਂਕਿ ਉੱਥੇ ਮੋੜ ਦੇ ਉੱਪਰ ਲੋਕਾਂ ਦੇ ਘਰ ਬਣੇ ਦੇ ਆ। ਉਹਦੇ ਬਾਰੇ ਇਹਨਾਂ ਦਾ ਕੋਈ ਧਿਆਨ ਨਹੀਂ। ਜੇ ਇਹਨਾਂ ਨੂੰ ਉਸ ਬਾਰੇ ਪੁੱਛਿਆ ਜਾਏ ਤੇ ਉਹਦਾ ਜਵਾਬ ਇਹਨਾਂ ਨੂੰ ਕੋਲ ਇਹ ਹੈ ਕਿ ਦੇਖੋ ਜੀ, ਅਸੀਂ ਪੱਕੇ ਜਿਹੜੇ ਆ ਘਰ, ਉਹਨਾਂ ਨੂੰ ਅਸੀਂ ਕੁਝ ਨਹੀਂ ਕਰ ਸਕਦੇ। ਮਤਲਬ ਇਹ ਕਿਉਂ ਹੋ ਰਿਹਾ? ਉਸ ਤੋਂ ਬਾਅਦ ਇਹਨਾਂ ਨੇ ਪੰਚਾਇਤ ਦੀਆਂ ਨਿਸ਼ਾਨਦੇਹੀਆਂ ਕਰਾਈਆਂ, ਜਿਹਦੀ ਜ਼ਮੀਨ ਆਈ ਉਹਨੇ ਜ਼ਮੀਨ ਛੱਡ ਦਿੱਤੀ, ਜੇ ਮੇਰੇ ਕੋਲ ਆਈ ਮੈਂ ਵੀ ਛੱਡ ਦਿੱਤੀ। ਲੇਕਿਨ ਇਹਦੇ ਜਿਹੜੇ ਆਪਣੇ ਇੰਟਰਸਟ ਨਾਲ ਜਿਹੜਾ ਬੰਦਾ ਅੱਜ ਵੀ ਪੰਚਾਇਤ ਦੀ ਜ਼ਮੀਨ ਵਾਹ ਰਿਹਾ ਤੇ ਉਹਨੂੰ ਕਹਿੰਦੇ ਵਾਹੀ ਜਾ, ਕੋਈ ਗੱਲ ਨਹੀਂ, ਉਹ ਵੀ ਅਸੀਂ ਤੁਹਾਨੂੰ ਮੌਕਾ ਦਿਖਾ ਸਕਦੇ ਹਾਂ। ਤੇ ਫਿਰ ਇਨਸਾਫ ਦੀ ਤੁਸੀਂ ਗੱਲ ਕਰ ਰਹੇ ਹੋ, ਇਨਸਾਫ ਸਾਨੂੰ ਮਿਲਣਾ ਕਿੱਥੋਂ ਆ?
ਕਹਿਣਾ ਇਹੀ ਹੈ ਕਿ ਇਹਦੀ ਜ਼ਮੀਨ ਦੇ ਵਿੱਚ ਜਿਹੜੀ ਦੋ ਸੜਕਾਂ ਬਣਾਤੀਆਂ, ਉਹਦਾ ਕੰਪਨਸੇਟ ਕੌਣ ਕਰੇਗਾ? ਜਿਹੜੀ ਆਲਰੇਡੀ ਸੜਕ ਚੱਲਦੀ ਪਈ ਸੀ, ਮੈਟਲ ਰੋਡ ਹੈ, ਜਾਂ ਤੇ ਉਹਨੂੰ ਪਹਿਲਾਂ ਪੰਚਾਇਤ ਲਿਫਟ ਕਰਦੀ ਉੱਥੋਂ, ਉਹਦੀ ਜ਼ਮੀਨ ਕਲੀਅਰ ਕਰਦੀ, ਫਿਰ ਨਵੀਂ ਬਣਾਉਂਦੀ। ਨਿਸ਼ਾਨਦੇਹੀ ਕਰਵਾਈ ਹੈ, ਮੈਂ ਨਾਲ ਸੀਗਾ, ਨਿਸ਼ਾਨਦੇਹੀ ਅਸੀਂ ਰਜ਼ਾਮੰਦ ਹੈ। ਲੇਕਿਨ ਜਿਹੜਾ ਇਹ ਅਨਨੈਸੈਸਰੀ ਕੰਮ ਕੀਤਾ ਇੱਥੇ, ਤੇ ਫਿਲਹਾਲ ਉਹ ਹੁਣ ਨਾ ਇੱਥੇ ਬੀਜ ਸਕਦਾ ਤੇ ਨਾ ਇਹਦੇ ਚੋਂ ਕੁਝ ਲੈ ਸਕਦਾ। ਡਿਪਾਰਟਮੈਂਟ ਸਰਕਾਰੀ ਰੋਡ ਨੂੰ ਹੱਥ ਨਹੀਂ ਲਾ ਸਕਦਾ। ਤੇ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ, ਉਹ ਇਹਨੂੰ ਵਕੇਟ ਕਰਾ ਕੇ ਦੇਣ ਤੇ ਜ਼ਮੀਨ ਪੂਰੀ ਨੂੰ ਮੁਆਵਜ਼ਾ ਮਿਲੇਗਾ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਰਕਾਰੀ ਪੈਸੇ ਦੀ ਦੁਰਵਰਤੋਂ ਕੀਤੀ ਹੈ?
ਜੋ ਵੀ ਕੀਤਾ, ਮੈਂ ਨਹੀਂ ਕਹਿ ਸਕਦਾ ਵੀ ਉਹਨਾਂ ਕੀਤੀ ਹੈ ਜਾਂ ਨਹੀਂ ਕੀਤੀ, ਲੇਕਿਨ ਜਿਹੜੇ ਪ੍ਰੈਜ਼ੈਂਟਲੀ ਇਹ ਮੇਰਾ ਸ਼ੇਅਰ ਹੋਲਡਰ ਹੈ, ਅਸੀਂ ਪਿੰਡ ਦੇ ਮਾਲਕ ਹੈ ਜ਼ਮੀਨ ਦੇ, ਪਿੰਡ ਦੇ ਮਾਲਕ ਨਹੀਂ, ਜ਼ਮੀਨ ਦੇ ਮਾਲਕ ਹੈ। ਉਹ ਉਧਰੋਂ 27 ਫੁੱਟ ਕਲੇਮ ਕਰ ਲਈ ਉਹਨਾਂ ਨੇ, ਜਿਹੜੀ ਇਹ ਐਗਜ਼ਿਸਟ ਕਰਦੀ ਸੀ ਪਹਿਲੇ, ਇਹਨੂੰ ਇਹਨਾਂ ਨੇ ਖਾਲੀ ਕਿਉਂ ਨਹੀਂ ਕਰਾਇਆ? ਇਹ ਜ਼ਮੀਨ ਉਹਨੂੰ ਵਾਪਸ ਖਾਲੀ ਕਰਕੇ ਦਿੱਤੀ ਜਾਣੀ ਚਾਹੀਦੀ ਹੈ, ਤਾਂ ਹੀ ਇਨਸਾਫ ਹੋ ਸਕਦਾ।
ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਤੇ ਦੇਖੋ ਜੀ, ਉਹ ਤੇ ਹੁਣ ਇਨਸਾਫ ਤੇ ਕੋਰਟਾਂ 'ਚ ਵੀ ਘੱਟ ਹੀ ਮਿਲਦਾ ਹੈ।
ਜਾਂ ਪੰਚਾਇਤ ਨੂੰ ਕੀ ਕਹੋਗੇ ਕਿ ਉਹ ਇਸ ਤੇ?
ਪੰਚਾਇਤ ਨੂੰ ਇਹ ਕਿ ਉਹਨੂੰ ਸਿਲੈਕਟਿਵ ਕੰਮ ਨਹੀਂ ਕਰਨੇ ਚਾਹੀਦੇ। ਸਰਪੰਚ ਦੇ ਹੱਥ ਤੱਕੜੀ ਹੁੰਦੀ ਹੈ, ਉਹਨੂੰ ਬਿਲਕੁਲ ਬੈਲੈਂਸ ਰੱਖ ਕੇ ਕਰਨਾ ਚਾਹੀਦਾ। ਆਪਣਾ ਦੇਖ ਕੇ ਛਾਬਾ ਥੱਲੇ ਨਹੀਂ ਕਰਨਾ ਚਾਹੀਦਾ, ਦੂਜੇ ਵਾਲੇ ਪਾਸੋਂ ਚੁੱਕਣਾ ਨਹੀਂ ਚਾਹੀਦਾ। ਆਪਣਾ ਜਿੰਨਾ ਹੀ ਮਤਲਬ ਹੈ।
ਹੈ ਕਿ ਇਸ ਜਿਹੜਾ ਕੰਮ ਹੋਇਆ ਹੁਣ ਸਾਡੇ ਪਿੰਡ 'ਚ ਅਸੀਂ ਨਿਸ਼ਾਨਦੇਹੀ ਕਰਾਈ ਹੈ। ਜਿਹੜੀ ਤੁਸੀਂ ਕਣਕ ਦੀ ਗੱਲ ਕਰਦੇ ਹੋ ਕਿ ਇਹਨਾਂ ਦੀ ਫਸਲ ਪੱਕੀ ਕਣਕ 'ਚ ਹੈ, ਇੰਨੇ ਬੰਦੇ ਨੇ ਸਰ ਮੁੱਕਰ ਜੇ ਤੇ 100 ਵਾਰ ਮੁੱਕਰ ਜੇ। ਇਸ ਬੰਦੇ ਨੇ ਸਾਡੇ ਝੋਨੇ ਵਾਰੀ ਇਹ ਗੱਲ ਕੀਤੀ ਸੀ ਕਿ ਤੁਸੀਂ ਜਦੋਂ ਕਣਕ ਲਾਣੀ ਹੈ ਉਸ ਟਾਈਮ ਤੇ ਮਿੱਟੀ ਪਵਾਇਓ, ਕਿਉਂਕਿ ਝੋਨੇ ਵਾਰੀ ਇਹ ਕਣਕ ਜਿਹੜੀ ਹੈ ਮਿੱਟੀ ਹੈ ਰੁੜ ਜਾਂਦੀ ਹੈ। ਇਸ ਬੰਦੇ ਦੇ ਕਹਿਣ ਤੇ ਅਸੀਂ 6 ਮਹੀਨੇ ਡਿਲੇ ਕੀਤੇ ਸੀ ਤੇ ਹੁਣ ਅਸੀਂ ਕਣਕ ਜਦੋਂ ਮਿੱਟੀ ਪਾਉਣ ਲੱਗੇ ਆ, ਉਸ ਟਾਈਮ ਤੇ ਅਸੀਂ ਇਹਨੂੰ ਫੋਨ ਕਰਕੇ ਕਿਹਾ ਕਿ ਮਾਮਾ ਇੱਥੇ ਕਣਕ ਨਾ ਲਾਇਓ, ਕਿਉਂਕਿ ਅਸੀਂ ਇੱਥੇ ਨਿਸ਼ਾਨਦੇਹੀ ਕਰਵਾਈ ਵੀ ਅਸੀਂ ਮਿੱਟੀ ਪਾਣੀ ਹੈ। ਇਸ ਬੰਦੇ ਨੇ ਹੀ ਸਾਨੂੰ ਕਿਹਾ ਸੀ ਕਿ ਕੋਈ ਗੱਲ ਨਹੀਂ, ਪੱਕੇ ਦੀ ਇਹ ਕਿਹੜਾ ਝੋਨਾ ਹੈ ਜਿੱਥੇ ਤੁਹਾਡੀ ਮਿੱਟੀ ਰੁੜ ਜਾਣੀ ਹੈ, ਤੁਸੀਂ ਮੇਰੀ ਫਸਲ ਦੇ ਉੱਤੇ ਵੀ ਤੁਸੀਂ ਉਹ ਪਾ ਲਿਓ। ਅੱਜ ਬੰਦਾ ਮੁੱਕਰਦਾ, 100 ਵਾਰ ਮੁੱਕਰਦਾ। ਤੇ ਇਹ ਹੈ ਜੀ ਪਹਿਲੇ ਦੇ ਹਾਲਾਤ ਜਿਹੜੀ ਸੜਕ ਦੇ, ਇਹ ਇੱਕ ਵਾਰ ਜੋ ਗੌਰ ਨਾਲ ਜ਼ਰੂਰ ਦੇਖਿਓ। ਤੇ ਹੁਣ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਅਸੀਂ ਉੱਥੇ ਜਿਹੜਾ ਕੰਮ ਕਰਵਾਇਆ ਹੈ, ਪੰਚਾਇਤ ਨੇ ਇਹ ਜਿਹੜਾ ਕੀਤਾ ਹੈ ਇੱਕ ਸੈਕਿੰਡ, ਇਹ ਹੈ ਜਿੱਥੇ ਹੁਣ ਡਬਲ ਟਰਾਲੀ ਤੇ ਇੱਕ ਰੇੜਾ ਜਿਹੜਾ ਹੈ ਜੋੜਵਾਂ ਉੱਥੋਂ ਲੰਘ ਰਿਹਾ। ਇਹ 27.5 ਫੁੱਟ ਜਿਹੜਾ ਆ ਉੱਥੋਂ ਦਾ ਅਸੀਂ ਕੀਤਾ, ਸਾਡਾ ਉੱਥੇ ਪਲੇ ਗਰਾਊਂਡ ਬਣ ਰਿਹਾ ਤੇ ਦੂਸਰਾ ਸਾਡਾ ਸ਼ਮਸ਼ਾਨ ਘਾਟ ਦਾ ਰਸਤਾ ਹੈ। ਪਹਿਲੇ ਮੋਢਿਆਂ ਤੇ ਚੁੱਕ ਕੇ ਅਸੀਂ ਜਦੋਂ ਜਾਂਦੇ ਸੀ ਤੇ ਇੱਕ ਪੈਰ ਕਿਤੇ ਹੁੰਦਾ ਸੀ, ਇੱਕ ਕਿਤੇ ਹੁੰਦਾ ਸੀ, ਰਸਤਾ ਨਹੀਂ ਲੰਘਦਾ ਉੱਥੇ ਜਾਣ ਨੂੰ। ਅੱਜ ਸਾਡਾ ਪਿੰਡ ਜਿਹੜਾ ਆ, ਲਗਭਗ ਤੁਸੀਂ ਸਾਰੇ ਇੱਥੇ ਬੈਠੇ ਦੇ ਸਾਡੇ ਨਾਲ, ਇੱਕ ਇੱਕ ਨੂੰ ਪੁੱਛ ਸਕਦੇ ਹੋ ਕਿ ਉਹ ਖੁਸ਼ ਨੇ ਕਿ ਦੁਖੀ ਨੇ। ਦੁੱਖ ਉਹਨਾਂ ਨੂੰ ਹੋਣਾ ਜਿਨ੍ਹਾਂ ਉੱਥੇ 11-11 ਲੱਖ ਦਾ ਬੂਟਾ ਵੇਚਿਆ, ਦੁੱਖ ਉਹਨਾਂ ਹੋਣਾ ਜਿਨ੍ਹਾਂ ਦੇ ਅਸੀਂ 1.5-1.5 ਕਨਾਲ ਦੇ ਮਿੱਟੀ ਦੇ ਪਲਾਟ ਉਹਨਾਂ ਦੀ ਪੈਲੀਆਂ ਚੋਂ ਕੱਢਿਆ, ਦੁੱਖ ਉਹਨਾਂ ਨੂੰ ਹੋਣਾ। ਕਿਸੇ ਗਰੀਬ ਬੰਦੇ ਨੇ ਕੋਈ ਉੱਥੇ ਆਪਣਾ ਕਬਜ਼ਾ ਨਹੀਂ ਕੀਤਾ, ਇਹਨਾਂ ਅਮੀਰਾਂ ਬੰਦਿਆਂ ਨੇ ਉੱਥੇ ਕਬਜ਼ਾ ਕੀਤਾ ਸੀ ਤੇ ਅੱਜ ਜੇ ਪੰਚਾਇਤ ਦੀ ਜਗ੍ਹਾ ਨਿਕਲੀ ਹੈ, ਇਹਨਾਂ ਨੂੰ ਅੱਜ ਇੰਨੀ ਤਕਲੀਫ ਹੋ ਰਹੀ ਹੈ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ, ਕਿਹੜਾ ਪਿੰਡ ਹੈ ਔਰ ਕੀ ਮਸਲਾ ਹੈ ਜਿਹੜਾ ਸੜਕ ਨੂੰ ਲੈ ਕੇ ਮਸਲਾ ਉੱਠ ਰਿਹਾ ਹੈਗਾ?
ਇਹ ਰਮਕਾਲਵਾਂ ਪਿੰਡ ਹੈ ਜੀ, ਮੇਰਾ ਨਾਮ ਸਰੋਜ ਕੁਮਾਰੀ ਹੈ, ਸਰਪੰਚ ਹਾਂ ਮੈਂ ਇਸ ਪਿੰਡ ਦੀ। ਮਸਲਾ, ਤੁਸੀਂ ਕੁਐਸਚਨ ਕਰੋ ਕਿ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ ਸਾਨੂੰ?
ਇਹ ਸੜਕ ਜਿਹੜੀ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ 20 ਸਾਲ ਤੋਂ ਲਗਾਤਾਰ ਸੜਕ ਬਣੀ ਹੋਈ ਸੀਗੀ।
ਹਾਂਜੀ।
ਔਰ ਪੱਕੀ ਸੜਕ ਬਣੀ ਹੋਈ ਸੀਗੀ।
ਹਾਂਜੀ।
ਤੇ ਕਿਹਦੀ ਮਤਲਬ ਕਿ ਇਜਾਜ਼ਤ ਨਾਲ ਉਹ ਸੜਕ ਜਿਹੜੀ ਹੈ ਤੋੜ ਕੇ ਤੇ ਨਵੀਂ ਸੜਕ ਦੀ ਉਸਾਰੀ ਜਿਹੜੀ ਹੈ ਕਰਵਾਈ ਜਾ ਰਹੀ ਹੈ?
ਤੁਸੀਂ ਉੱਥੇ ਗਏ ਸੀ, ਉਸ ਜਗ੍ਹਾ ਤੇ ਪਹੁੰਚੇ ਹੋਣੇ ਆ, ਹੈ ਨਾ?
ਜੀ।
ਤੁਹਾਨੂੰ ਲੱਗਾ ਕਿ ਉਹ ਸੜਕ, ਜਿਹੜੀ ਸੜਕ ਚਲੀ ਹੋਏਗੀ, ਉਹ ਪੁੱਟੀ ਹੋਏਗੀ? ਤੁਹਾਨੂੰ ਲੱਗਦਾ? ਅਸੀਂ ਸੜਕ ਪੁੱਟੀ ਨਹੀਂ, ਬਲਕਿ ਅਸੀਂ ਇਹਨਾਂ ਲੋਕਾਂ ਦੇ, ਜ਼ਿਮੀਂਦਾਰ ਲੋਕੀ ਜਿਹੜੇ ਤੁਹਾਨੂੰ ਲੈ ਕੇ ਆਏ ਆ, ਇਹਨਾਂ ਨੇ 50-50 ਸਾਲ ਦੀਆਂ ਜਿਹੜੀਆਂ ਸਰਕਾਰੀ ਜ਼ਮੀਨਾਂ, ਪੰਚਾਇਤੀ ਜ਼ਮੀਨਾਂ ਜਿਹੜੀਆਂ ਉਹ ਨੱਪੀਆਂ ਸੀ। ਅਸੀਂ ਜਿਹੜੀ ਸਰਕਾਰ ਜਿਹੜੀ ਹੈ ਪੰਚਾਇਤ ਦੀ ਨਿਸ਼ਾਨਦੇਹੀ ਕਰਵਾਈ ਪੂਰੇ ਪਿੰਡ ਦੀ, ਜਿਹੜੀ ਉਹਦੇ ਵਿੱਚੋਂ ਲਗਭਗ ਇਹਨਾਂ ਦੇ ਥੱਲੋਂ ਕੋਈ ਸਾਨੂੰ 1.5 ਤੋਂ 2 ਕਿੱਲੇ ਜ਼ਮੀਨ ਜਿਹੜੀ ਹੈ ਇਹਨਾਂ ਨੱਪੀ। ਇਸ ਜਗ੍ਹਾ ਤੋਂ ਜਿਹੜੀ ਅੱਜ ਅਸੀਂ ਫਿਰਨੀ ਜਿਹੜੀ ਹੈ ਸੜਕ, ਇੱਕ ਗੁਣਾ ਨਹੀਂ ਬਲਕਿ ਤੁਹਾਨੂੰ ਤਿੰਨ ਜਾਂ ਚਾਰ ਗੁਣਾ ਉਹ ਸੜਕ ਮਤਲਬ ਮਿਲੀ ਹੋਏਗੀ। ਜਿੰਨੀ ਸੜਕ ਹੀ ਪਹਿਲਾਂ 10 ਫੁੱਟ ਜਾਂ 5 ਫੁੱਟ ਜਾਂ 9 ਫੁੱਟ, ਅੱਜ ਤੁਹਾਨੂੰ ਉਹ ਸੜਕ ਜਿਹੜੀ ਹੈ 25 ਤੋਂ 30 ਫੁੱਟ ਦੇ ਲਗਭਗ ਮਿਲੀ ਹੋਏਗੀ ਤੁਹਾਨੂੰ। ਮਤਲਬ ਮੈਂ ਵੀ ਤੁਹਾਡੇ ਨਾਲ ਜਾ ਕੇ ਦਿਖਾ ਦਿੰਦੀ ਹਾਂ ਤੁਹਾਨੂੰ ਕਿ ਤੁਸੀਂ ਸ਼ਮਸ਼ਾਨ ਘਾਟ ਤੱਕ ਚਲੇ ਜਾਓ, ਸਾਡੇ ਪਲੇ ਗਰਾਊਂਡ ਤੱਕ ਚਲੇ ਜਾਓ, ਤੁਸੀਂ ਉੱਥੇ ਮਿੱਟੀ ਪਵਾਈ ਹੈ ਸੜਕ ਤੇ। ਉਹ ਸੜਕ ਅਸੀਂ ਵਧਾਈ ਹੈ, 25 ਤੋਂ 30-30 ਫੁੱਟ ਵੀ ਆਈ ਹੈ ਸਾਨੂੰ, 27 ਫੁੱਟ ਵੀ ਆਈ ਹੈ, 22 ਫੁੱਟ ਵੀ ਆਈ ਹੈ। ਇਹਨਾਂ ਲੋਕਾਂ ਨੇ ਉੱਥੋਂ ਉਸ ਜਗ੍ਹਾ ਤੇ ਜਿਹੜਾ ਬੂਟਾ ਲਾਇਆ ਸੀ, ਇਹ ਹਰ 5 ਸਾਲ ਬਾਅਦ 15-15 ਲੱਖ ਦਾ ਇਹ ਬੂਟਾ ਇਹਨਾਂ ਨੇ ਵੇਚਿਆ ਹੈ। ਇਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੋਇਆ ਕਰਦਾ। ਸੜਕ ਅੱਜ ਵੀ ਉੱਥੇ ਹੈ, ਕੋਈ ਸਾਨੂੰ ਦਿਖਾ ਦੇ ਜਾ ਕੇ ਕਿ ਸੜਕ ਅਸੀਂ ਅੱਗੇ ਪਿੱਛੇ ਕੀਤੀ ਹੈ। ਬਾਕੀ ਰਹੀ ਗੱਲ ਸੜਕ ਅਸੀਂ ਕੀ ਕੀਤਾ ਤੇ ਕੀ ਨਹੀਂ ਕੀਤਾ, ਇਹੀ ਬੰਦਾ ਵਿੱਕੀ, ਜਿਹੜਾ ਕਿ ਤੁਹਾਨੂੰ ਮਤਲਬ ਨਾਲ ਹੀ ਹੋਏਗਾ ਤੁਹਾਡੇ, ਇਸ ਬੰਦੇ ਨੇ ਹੀ ਨਿਸ਼ਾਨਦੇਹੀ ਵਾਲੇ ਜਿਹੜੇ ਬੁਲਾਏ ਹੈ ਬਟਾਲੇ ਤੋਂ।
ਦੋ ਵਾਰਾਂ ਉਸ ਬੰਦੇ ਨੇ ਮਤਲਬ ਅਨਅਫੀਸ਼ੀਅਲ ਜਿਹੜੀ ਹੈ ਨਿਸ਼ਾਨਦੇਹੀ ਕਰਵਾਈ ਹੈ। ਇਹਨਾਂ ਬੰਦਿਆਂ ਨੇ ਹੀ ਸਾਨੂੰ ਨਿਸ਼ਾਨ ਲਗਾ ਲਗਾ ਕੇ ਦਿੱਤੇ ਹੈ, ਇਹਨਾਂ ਬੰਦਿਆਂ ਨੇ ਹੀ ਸਾਨੂੰ ਪੋਲ ਲਗਾ ਲਗਾ ਕੇ ਦਿੱਤੇ ਹੈ। ਇੱਕ ਵਾਰੀ ਨਹੀਂ, ਇੱਕ ਵਾਰ ਤੇ ਅਸੀਂ ਨਿਸ਼ਾਨਦੇਹੀ ਕਰਾਈ ਮਤਲਬ ਆਪਣੀ ਪੰਚਾਇਤ ਦੀ। ਉਸ ਤੋਂ ਇਲਾਵਾ ਦੋ ਵਾਰ ਇਸ ਬੰਦੇ ਨੇ ਆਪਣੀ ਜਿਹੜੀ ਹੈ ਅਨਅਫੀਸ਼ੀਅਲ ਜਿਹੜੀ ਕਰਵਾਈ ਹੈ, ਉਹ ਜਿਹੜੇ ਸਾਡੇ ਪੋਲ ਉੱਥੇ ਦੇ ਉੱਥੇ ਹੀ ਆਂਦੇ ਆ, ਉਹ ਸੜਕ ਬਣੀ ਹੈ। ਇਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੋਣ ਦਾ। ਸਾਨੂੰ ਤੁਸੀਂ ਦੱਸ ਦਿਓ ਕਿ ਕਿਹੜੀ ਸੜਕ ਅਸੀਂ ਪੁੱਟੀ ਹੈ।
ਜਿਹੜੀ ਜ਼ਮੀਨ ਦੇ ਵਿੱਚੋਂ ਸੜਕ ਕੱਢੀ ਗਈ ਹੈ ਉਹਨਾਂ ਦੀ।
ਹਾਂਜੀ, ਹਾਂਜੀ, ਉਹ ਸਾਡੀ ਪੰਚਾਇਤੀ ਜ਼ਮੀਨ ਇਹਨਾਂ ਲੋਕਾਂ ਨੇ ਦੱਬੀ ਸੀ।
ਬਿਲਕੁਲ, ਉਹ ਕਹਿੰਦੇ ਵੀ ਠੀਕ ਹੈ, ਲੇਕਿਨ ਜਿਹੜੀ ਬਣੀ ਹੋਈ ਸੜਕ ਉਹਨਾਂ ਦੀ ਜ਼ਮੀਨ ਚ ਆਈ, ਉਹ ਕਹਿੰਦੇ ਸਾਨੂੰ ਪੁੱਟ ਕੇ ਵੀ ਨਹੀਂ ਦਿੱਤੀ, ਆਪਾਂ ਪੁੱਟ ਨਹੀਂ ਸਕਦੇ ਉਹਨੂੰ, ਕਿਉਂਕਿ ਸਰਕਾਰੀ ਜ਼ਮੀਨ ਬਣੀ ਹੈ ਕਿਸੇ
ਦੇਖੋ, ਜਿਹੜੀ ਸਾਡੀ ਪੰਚਾਇਤ ਦੇ ਨਕਸ਼ੇ ਦੇ ਮੁਤਾਬਕ, ਜਿਹੜੀ ਸਾਡੀ ਨਿਸ਼ਾਨਦੇਹੀ ਦੇ ਮੁਤਾਬਕ, ਉਹ ਜਿਹੜੀ ਜਗ੍ਹਾ ਦੇ ਹੈ, ਡਾਇਰੈਕਸ਼ਨ ਹੈ ਉੱਥੇ, ਉਹ ਇਹਨਾਂ ਨੇ ਹੀ ਸਾਨੂੰ ਇਹ ਬੋਲਿਆ ਸੀ ਕਿ ਜਿੱਥੇ ਤੁਹਾਡੇ ਨਿਸ਼ਾਨ ਫਿਰਨੀ ਦੇ, ਇਹ ਫਿਰਨੀ ਹੈ, ਪਿੰਡ ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ ਇਹ ਫਿਰਨੀ ਹੈ। ਇਸ ਬੰਦੇ ਨੇ ਸਾਨੂੰ ਬੋਲਿਆ ਸੀ ਕਿ ਤੁਸੀਂ ਜਿਹੜੀ ਇਹ ਕਰਨੀ ਹੈ ਕਿ ਜਿੱਥੇ ਤੁਹਾਡੇ ਨਿਸ਼ਾਨ ਲੱਗੇ ਆ, ਉੱਥੇ ਹੀ ਸੜਕ ਤੁਸੀਂ ਬਣਾਓਗੇ। ਇਹਨੇ ਸਾਨੂੰ ਚੈਲੰਜ ਕੀਤਾ ਸੀ। ਉੱਥੇ ਇਹਨਾਂ ਨੇ ਪੋਲ ਲੱਗੇ ਆ, ਇਹਨਾਂ ਨੇ ਹੀ ਲਵਾਏ ਆ, ਨਿਸ਼ਾਨਦੇਹੀ ਵਾਲਿਆਂ ਨੇ ਲਵਾਏ ਆ, ਚਾਹੇ ਇਹਨਾਂ ਨੇ ਪੈਸਾ ਖਰਚਿਆ, ਚਾਹੇ ਅਸੀਂ ਪੈਸਾ ਖਰਚਿਆ, ਪੋਲ ਉੱਥੇ ਹੀ ਲੱਗਿਆ। ਔਰ ਇਸ ਬੰਦੇ ਦੇ ਕਹਿਣ ਤੇ, ਸਾਡੀ ਸਗੋਂ ਮਰਜ਼ੀ ਸੀ ਕਿ ਇਹ ਦੋਨੋਂ ਪਾਸੇ ਜ਼ਮੀਨ ਇਸ ਬੰਦੇ ਦੀ ਹੈ। ਅਸੀਂ ਚਾਹੁੰਦੇ ਸੀ ਕਿ ਚਲੋ ਜਿਹੜੀ ਬਣੀ ਹੈ ਉਹ ਰਹਿਣ ਦੇਈਏ, ਕਿਉਂਕਿ ਸਾਨੂੰ ਤਾਂ ਸੜਕ ਚਾਹੀਦੀ ਹੈ ਜਿੰਨੀ ਹੈ, ਸਾਨੂੰ 27 ਫੁੱਟ ਸੜਕ ਚਾਹੀਦੀ ਹੈ, 27 ਫੁੱਟ ਇਹ ਪੂਰੀ ਕਰਦੇ ਆ। ਪਰ ਇਹਨੇ ਸਾਨੂੰ ਚੈਲੰਜ ਕੀਤਾ ਸੀ ਕਿ ਜਿੱਥੇ ਤੁਹਾਡੀ ਨਿਸ਼ਾਨਦੇਹੀ ਆਈ ਹੈ, ਤੁਸੀਂ ਉੱਥੇ ਸੜਕ ਬਣਾਓਗੇ। ਅਸੀਂ ਇਹਦੇ ਕਹਿਣ ਤੇ ਸੜਕ ਬਣਾਈ ਹੈ।
ਨਹੀਂ, ਜਿਹੜੀ ਬਣੀ ਹੋਈ ਸੜਕ ਹੈ ਉਹਨਾਂ ਦੀ ਪੈਲੀ ਦੇ ਵਿੱਚ, ਮੰਨ ਲਓ ਇੱਕ ਤੇ ਬਣ ਰਹੀ ਹੈ।
ਇਹ ਤਾਂ ਉਹਦੀ ਜ਼ਮੀਨ ਹੈ।
ਜ਼ਮੀਨ ਹੈ। ਹਾਂਜੀ। ਕੌਣ ਪਟਾਊਗਾ? ਕਹਿੰਦੇ ਵੀ ਸਾਡਾ, ਆਪਾਂ ਤੇ ਪਟਾ ਨਹੀਂ ਸਕਦੇ ਕਿਉਂਕਿ ਸਰਕਾਰ
ਸਭ ਕੁਝ ਕਰ ਸਕਦੇ, ਕਿਉਂ ਨਹੀਂ ਕਰ ਸਕਦੇ? ਜਦ ਸਾਡੀ ਸੜਕ ਬਣੀ ਗਈ ਹੈ, ਜੋ ਸਾਡੀ ਐਕਚੁਅਲੀ ਜਗ੍ਹਾ ਹੈ, ਜੋ ਨਿਸ਼ਾਨਦੇਹੀ ਦੇ ਤਹਿਤ ਸਾਨੂੰ ਜਗ੍ਹਾ ਮਿਲੀ ਹੈ, ਜੋ ਸਾਡੇ ਰਿਕਾਰਡ ਦੇ ਮੁਤਾਬਕ ਪਟਵਾਰੀ ਗਰਦੌਰਾਂ ਨੇ ਜਿਹੜੀ ਨਿਸ਼ਾਨਦੇਹੀ ਦੇ ਮੁਤਾਬਕ ਸਾਨੂੰ ਜਗ੍ਹਾ ਦਿੱਤੀ ਹੈ, ਔਰ ਇਹਦੀ ਸਹਿਮਤੀ ਦੇ ਨਾਲ ਅਸੀਂ ਉੱਥੇ ਬਣਾਈ ਹੈ। ਇਹ ਅੱਜ ਭਾਵੇਂ ਜੋ ਮਰਜ਼ੀ ਗੱਲਾਂ ਕਰਦਾ ਫਿਰੇ।
ਤੇ ਅੱਜ ਤੋਂ ਪਹਿਲੇ ਨਹੀਂ ਇਹ ਨਿਸ਼ਾਨਦੇਹੀ ਹੋਈ ਇਸ ਸੜਕ ਦੀ, ਜਿਹੜੀ ਤੁਹਾਨੂੰ ਹੁਣ ਪੰਚਾਇਤ ਵੱਲੋਂ ਪਤਾ ਲੱਗਿਆ?
ਕਿਉਂਕਿ ਜ਼ਿਮੀਂਦਾਰ ਇਹੀ, ਇਹਨਾਂ ਲੋਕਾਂ ਨੇ 45-45 ਸਾਲ ਜਿਹੜੀਆਂ ਸਰਪੰਚੀਆਂ ਕੀਤੀਆਂ ਨੇ, ਇਹਨਾਂ ਨੇ ਹੀ ਜ਼ਮੀਨਾਂ ਦੱਬੀਆਂ, ਇਹਨਾਂ ਨੂੰ ਕੀ ਲੋੜ ਸੀ ਨਿਸ਼ਾਨਦੇਹੀ ਕਰਵਾਉਣ ਦੀ, ਹੈਨਾ? ਇਹਨਾਂ ਨੇ ਥੋੜੀ ਕਰਵਾਉਣੀ ਸੀ, ਉਹ ਤੇ ਅਸੀਂ ਕਰਵਾਉਣੀ ਸੀ। ਠੀਕ ਹੈ।